ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਬਹੁਤ ਹੀ ਵਧੀਆ ਵੀਰ ਜੀ, ਇਹਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਐ ਕਿ ਕਿਹੜਾ ਮਨੁੱਖ ਹੈ ਜਿਹੜਾ ਮਰਨ ਤੋਂ ਬਾਅਦ ਖੋਤੇ ਦੀ ਜੂਨ 'ਚ ਚਲ ਜਾਂਦਾ ਵਾ। ਬਹੁਤ ਹੀ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਹੈ, ਸੋਚਦੇ ਨੇ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ, ਸਾਰੇ ਹੰਸ ਸੋਚਦੇ ਨੇ, ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ। ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਸਾਰੇ ਹਾਥੀ ਕੀ ਸੋਚਣਗੇ? ਪਰ ਹਾਥੀ ਮਨੁੱਖ ਦੇ ਨੇੜੇ ਹੈ, ਇਹਨਾਂ ਦੇ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ। ਸਰੀਰ ਪਸ਼ੂ ਦਾ ਹੈ, ਦਿਮਾਗ ਮਨੁੱਖ ਦਾ ਹੈ। ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਅਪਣੱਤ ਜ਼ਿਆਦਾ ਮਹਿਸੂਸ ਕਰਦੇ ਨੇ, ਮੋਹ ਮਮਤਾ ਜ਼ਿਆਦਾ ਹੁੰਦੀ ਹੈ, ਸੋਚ ਸਮਝ ਜ਼ਿਆਦਾ ਹੁੰਦੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ, ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ। ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ, ਕਿਉਂਕਿ ਮਨੁੱਖ ਦੇ ਨੇੜੇ ਹੈ। ਇਹ ਸੋਚਦੀ ਹੈ, ਸਮਝਦੀ ਹੈ। ਹੰਸ ਨੂੰ ਕੋਈ ਮਾਰੇ ਨਾ, ਮੋਰ ਨੂੰ ਕੋਈ ਮਾਰੇ ਨਾ। ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ, ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਦੇ ਵਿੱਚ, ਸਿਰਫ ਇਹ ਦੱਸਣ ਵਾਸਤੇ ਨੇੜੇ ਨੇ, ਮਨੁੱਖ ਦੇ ਨੇੜੇ ਨੇ। ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ। ਹਾਥੀ ਕਬੀਰ ਨੂੰ ਮੱਥਾ ਪਿਆ ਟੇਕਦਾ ਹੈ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਪਰ ਜਿਸ ਕਾਜ਼ੀ ਨੇ ਫਤਵਾ ਲਾਇਆ ਹੈ, ਸਜ਼ਾਏ ਮੌਤ, ਉਹਨੂੰ ਤੇ ਸਮਝ ਨਹੀਂ ਆਈ, ਹਾਥੀ ਨੂੰ ਸਮਝ ਆ ਗਈ। ਜਦ ਬਾਰ-ਬਾਰ ਹਾਥੀ ਦੇ ਅੱਗੋਂ ਸੁੱਟਿਆ ਗਿਆ ਤੇ ਬਾਰ-ਬਾਰ ਹਾਥੀ ਨੇ ਸਜਦਾ ਕੀਤਾ, ਤਾਂ ਸਿਕੰਦਰ ਲੋਧੀ ਨੇ ਆਖਿਆ, "ਇਹਨੂੰ ਗੰਗਾ 'ਚ ਹੀ ਸੁੱਟ ਦਿਓ।" ਗੰਗਾ ਦੇ ਤਟ ਦੇ ਉੱਤੇ ਸਭ ਕੁਝ ਹੋ ਰਿਹਾ ਸੀ, ਇਹਨੂੰ ਉੱਥੇ ਹੀ ਸੁੱਟ ਦਿਓ। ਹੜ੍ਹ ਤੇ ਆਈ ਹੋਈ ਸੀ ਗੰਗਾ, ਬਾੜ੍ਹ ਤੇ ਆਈ ਹੋਈ ਸੀ ਗੰਗਾ, ਵੀ ਸੁੱਟ ਦਿਓ, ਬੰਨ੍ਹਿਆ ਹੋਇਆ ਤੇ ਸੀ, ਆਪੇ ਤੜਪ ਤੜਪ ਕੇ ਮਰ ਜਾਏਗਾ ਗਹਿਰੇ ਪਾਣੀ 'ਚ। ਸੁੱਟ ਦਿੱਤਾ। ਗਜ਼ਬ ਦੀ ਗੱਲ, ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ। ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ, ਖੋਲ੍ਹ ਦਿੱਤੀਆਂ। ਕਬੀਰ ਨੂੰ ਕਹਿਣਾ ਪਿਆ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਇਹਨੂੰ ਇੱਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ, ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਂ, ਡੁਬੋ ਹੀ ਦਿਆ ਥਾ ਹਮੇਂ ਨਾਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ, ਮਲਾਹ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ। ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਂ, ਡੁਬੋ ਹੀ ਦਿਆ ਥਾ ਹਮੇਂ ਨਾਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ। ਤੋ ਮੈਂ ਅਰਜ਼ ਕਰਾਂ, ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ, ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ ਕੀਤਾ ਗਿਆ। ਜਦ ਬਿਰਧ ਹੋ ਗਿਆ ਨਾ ਕਬੀਰ, ਤੰਗ ਆ ਕੇ ਉਸਨੇ ਬਨਾਰਸ ਛੋੜੀ। ਆਖਿਆ, ਰੋਜ਼ ਰੋਜ਼ ਇਹ ਝਗੜਾ ਨਹੀਂ ਆਉਂਦਾ, ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ। ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ, ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ। ਬਸ ਇੰਨੀ ਗੱਲ ਹੈ, ਤਾਲਮੇਲ ਨਹੀਂ ਬੈਠਦਾ। ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ, ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ। ਬਿਰਧ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਵਿੱਚ ਫੈਸਲਾ ਕੀਤਾ, ਹੁਣ ਮੈਂ ਬਹੁਤ ਬਿਰਧ ਹੋ ਗਿਆ, ਇਹ ਰੋਜ਼-ਰੋਜ਼ ਦੇ ਝਗੜੇ ਝੰਜਟ ਮੈਥੋਂ ਹੁੰਦੇ ਨਹੀਂ, ਨਿਕਲੀਏ, ਬਨਾਰਸ ਛੋੜੀਏ। ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ। ਕਿੱਥੇ? ਮਗਹਰ। ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਹਰ, ਗੋਰਖਪੁਰ ਦੇ ਕੋਲ। ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਵਿੱਚ ਜਾਏਗਾ, ਮਗਹਰ। ਤੇ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲੱਗੇ, ਕਹਿੰਦੇ ਨੇ ਈਰਖਾਲੂਆਂ ਨੇ ਦੀਪਮਾਲਾ ਕੀਤੀ ਸੀ, ਚਲੋ ਨਿਕਲਿਆ, ਇੱਕ ਕਾਫਰ ਨਿਕਲਿਆ, ਇੱਕ ਮਨਮੁਖ ਨਿਕਲਿਆ, ਖੁਸ਼ੀ ਜਤਾਈ। ਕੁਛ ਇੱਕ ਨੇ ਪੁੱਛ ਵੀ ਲਿਆ, ਭਗਤ ਜੀ ਕਿੱਥੇ ਜਾ ਰਹੇ ਹੋ, ਆਖਿਰ ਕਿੱਥੇ ਰਹੋਗੇ? ਕਬੀਰ ਕਹਿਣ ਲੱਗੇ, ਮਗਹਰ ਦੇ ਚ ਜਾ ਰਹੇ ਹਾਂ, ਮਗਹਰ ਰਵਾਂਗੇ। ਤੋ ਪਤਾ ਹੈ ਹੁਣ ਤਾਰਕਿਕ ਕੀ ਕਹਿੰਦੇ ਨੇ? ਕਾਸ਼ੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਹੋਛਾ ਭਗਤ ਹੈ। ਸਾਰਿਆਂ ਨੂੰ ਮੌਕਾ ਮਿਲ ਗਿਆ ਬਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ, ਮੂੜ੍ਹ ਹੈ, ਸਾਬਤ ਹੋ ਗਿਆ, ਮਗਹਰ ਜਾ ਰਿਹਾ ਹੈ। ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਖੋਤੇ ਦੀ ਜੂਨ ਚ ਜਾਏ, ਇਹ ਉੱਥੇ ਜਾ ਰਿਹਾ ਹੈ, ਹੋਛਾ ਭਗਤ ਹੈ। ਇਹਦਾ ਹੋਛਾਪਨ ਜ਼ਾਹਿਰ ਹੋ ਗਿਆ। ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ, ਕਹਿਤ ਕਬੀਰ ਸੁਨੋ ਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ ਰਾਮ ਹਿਰਦੇ ਜੋ ਹੋਈ। ਹਿਰਦੇ ਚ ਰਾਮ ਹੋਣਾ ਚਾਹੀਦਾ, ਕਿਆ ਬਨਾਰਸ ਤੇ ਕਿਆ ਮਗਹਰ, ਸਭ ਇੱਕੋ ਨੇ, ਸਭ ਇੱਕੋ ਨੇ। ਹਿਰਦੇ ਚ ਰਾਮ ਹੋਣਾ ਚਾਹੀਦਾ, ਹਿਰਦੇ ਚ ਪ੍ਰਭੂ ਹੋਣਾ ਚਾਹੀਦਾ। ਮੈਂ ਜਿਸ ਦਿਨ ਮਗਹਰ ਦੇ ਵਿੱਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ, ਸਮਾਧ ਬਣੀ ਹੋਈ ਹੈ, ਹੈਰਾਨ ਹੋਇਆ, ਇੱਕ ਪਾਸੇ ਬ੍ਰਾਹਮਣ ਬੈਠਾ ਸੀ, ਇੱਕ ਪਾਸੇ ਮਜੌਰ ਬੈਠਾ ਸੀ ਮੁਸਲਮਾਨ। ਤੇ ਬ੍ਰਾਹਮਣ ਨੇ ਮੈਨੂੰ ਕਿਹਾ, "सरदार जी, ये भगत कबीर जी की समाध है, आप यहां माथा टेकें।" ਉਧਰ ਮਜੌਰ ਆਵਾਜ਼ ਮਾਰੇ। ਮੈਂ ਕਿਹਾ, ਹੱਦ ਹੋ ਗਈ, ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਇਸ ਦਾ। ਇਹ ਤੇ ਥਾਥੋਂ ਤੰਗ ਆ ਕੇ ਨਿਕਲਿਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਮੈਂ ਕਿਹਾ, ਪੜ੍ਹੇ ਨੇ ਇਹਦੇ ਬੋਲ? ਉਹ ਤੇ ਕਹਿੰਦਾ, "ਹਮਰਾ ਝਗਰਾ ਰਹਾ ਨ ਕੋਊ, ਪੰਡਤ ਮੂਲਾਂ ਛਾੜੇ ਦੋਊ, ਪੰਡਤ ਮੂਲਾਂ ਜੋ ਲਿਖ ਦਿਆ, ਛਾੜ ਚਲੇ ਹਮ ਕਿਛੂ ਨ ਦਿਆ।" ਮੈਂ ਦੋਵੇਂ ਛੋੜ ਦਿੱਤੇ ਨੇ। ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਹੈ, ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਏ ਹੋ? ਇਹਨੂੰ ਕਿਉਂ ਚੰਬੜੇ ਹੋਏ ਹੋ? ਇਹ ਤੇ ਤੁਹਾਥੋਂ ਤੰਗ ਆ ਕੇ ਇੱਥੇ ਆਇਆ ਸੀ। ਮਗਹਰ ਦੇ ਵਿੱਚ ਅੱਜ ਵੀ ਕੋਈ 1500 ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ, ਭੈ ਹੈ। ਔਰ 1500 ਜਿਹੜੀ ਆਬਾਦੀ ਹੈ, ਉਹ ਵੀ ਹਿੰਦੂਆਂ ਦੀ ਨਹੀਂ ਹੈ। ਕਿਉਂ? ਹਿੰਦੂ ਮੰਨਦੇ ਨੇ ਜਿਹੜਾ ਇੱਥੇ ਮਰੇਗਾ, ਮਗਹਰ ਜੋ ਹੈ ਨਰਕ ਦੇ ਜਾਏਗਾ, ਖੋਤੇ ਦੀ ਜੂਨ ਵਿੱਚ ਜਾਏਗਾ। ਹਿੰਦੂ ਤੇ ਵਸਦੇ ਹੀ ਨਹੀਂ। ਇਹ ਧਾਰਨਾ ਹੈ। ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ, ਭਾਵੇਂ ਦੋਹਾਂ ਦੀ ਨਿਗਾਹ 'ਚ ਉਦੋਂ ਮੈਂ ਬੁਰਾ ਹੀ ਬਣ ਗਿਆ। ਮੈਂ ਕਿਹਾ, ਥਾਥੋਂ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ, ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ। ਬਿਰਧ ਅਵਸਥਾ ਉਸਨੇ ਇੱਥੇ ਹੀ ਬਤੀਤ ਕੀਤੀ, ਪਰ ਤੁਸੀਂ ਇੱਥੇ ਵੀ ਆਣ ਬੈਠੇ, ਇੱਥੇ ਵੀ ਇਸ ਨੂੰ ਚੈਨ ਨਾਲ ਸਮਾਧੀ 'ਚ ਨਹੀਂ ਰਹਿਣ ਦਿੱਤਾ। ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ। ਔਰ ਦੋਵੇਂ ਘੂਰ ਘੂਰ ਕੇ ਮੈਨੂੰ ਦੇਖਣ, ਇਹ ਕਿੱਥੋਂ ਆਇਆ ਹੈ, ਇਹ ਕਿਹੋ ਜਿਹਿਆਂ ਦਾ ਬੰਦਾ ਇੱਥੇ ਆਇਆ ਹੈ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਧਰਮ ਦੇ ਮੁਖੀ ਅਕਸਰ ਅਧਾਰਮਿਕ ਲੋਕ, ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ, ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ, ਸੂਲੀ ਤੇ ਚਾੜਿਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ। ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ, ਪੱਥਰ ਲੱਗਿਆ ਬਹੁਤ ਵੱਡਾ, ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ। ਤੇ ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨੀ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ।
ਕਦੀ ਚੈਨ ਨਾਲ ਬੈਠਣ ਨਹੀਂ ਦਿੱਤਾ ਲੋਕਾਂ ਨੇ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਆਖਿਆ, ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਨੇ। ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੰਦ ਨੇ। ਦਸਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਘੀ। ਨੌਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ। ਮਾਸੂਮ ਲਾਡਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ 'ਚ ਖੜੇ ਨੇ, ਦੋ ਮੈਦਾਨ ਜੰਗ ਸ਼ਹੀਦ ਹੋਏ ਨੇ। ਹੈਰਾਨਗੀ ਹੈ, ਸੁਕਰਾਤ ਨੂੰ ਏਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ। ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ। ਸੁਕਰਾਤ ਜੈਸੇ ਸੰਤ ਨੂੰ, ਦਾਰਸ਼ਨਿਕ ਮਹਾਨ ਅਜ਼ੀਮ ਮਨੁੱਖ ਨੂੰ ਸਜ਼ਾਏ ਮੌਤ, ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ, ਸਜ਼ਾਏ ਮੌਤ। ਤੇ ਮੁਨਸਫ ਕਹਿੰਦਾ, ਸੁਕਰਾਤ, ਤੇਰੇ ਤੇ ਮੈਨੂੰ ਦਇਆ ਆਉਂਦੀ ਹੈ, ਤਰਸ ਆਉਂਦਾ ਹੈ, ਕੀ ਕਰਾਂ, ਕਾਨੂੰਨ ਹੈ, ਮੈਂ ਤੈਨੂੰ ਸਜ਼ਾ ਸੁਣਾਈ ਹੈ। ਤੇ ਬਣੇ ਹੋਏ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮੁਨਸਫ ਦੇ ਸਾਹਮਣੇ ਦੇਣੀ ਸੀ, ਖੜਾ ਸੀ, ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ। ਜ਼ਹਿਰ ਪਿਸ ਕੇ ਤਿਆਰ ਹੋ ਗਈ, ਪਿਆਲਾ ਤਿਆਰ ਹੋਇਆ ਹੈ। ਤੇ ਸੁਕਰਾਤ ਨੂੰ ਕਿਹਾ ਗਿਆ, ਪਕੜ, ਪੀ। ਹੱਥ ਦੇ ਵਿੱਚ ਪਿਆਲਾ ਹੈ ਤੇ ਮੁਨਸਫ ਕਹਿੰਦਾ ਹੈ, ਦੇਖ ਸੁਕਰਾਤ, ਮੈਂ ਅਜੇ ਵੀ ਤੈਨੂੰ ਛੋੜ ਸਕਦਾ, ਇੱਕ ਸ਼ਰਤ ਹੈ। ਸੁਕਰਾਤ ਕਹਿੰਦੇ ਨੇ, ਉਹ ਕੀ? ਤੂੰ ਏਥਨ ਛੋੜ ਦੇ, ਚਲਾ ਜਾ, ਇਸ ਮੁਲਕ ਨੂੰ ਛੋੜ ਦੇ, ਮੈਂ ਇਸ ਢੰਗ ਨਾਲ ਤੇਰੀ ਜਾਨ ਬਚਾ ਸਕਦਾ, ਤੂੰ ਚਲਾ ਜਾ। ਸੁਕਰਾਤ ਕਹਿੰਦਾ, ਇਹ ਮੈਂ ਨਹੀਂ ਕਰ ਸਕਦਾ। ਕਿਉਂ? ਤੇਰੀ ਜਾਨ ਬਚ ਜਾਏਗੀ। ਸੁਕਰਾਤ ਕਹਿੰਦਾ ਹੈ, ਮੇਰੀ ਜਾਨ ਨਹੀਂ ਬਚੇਗੀ, ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ, ਉੱਥੇ ਵੀ ਤੁਹਾਡੇ ਵਰਗੇ ਨੇ। ਇੱਥੇ ਜੋ ਮੈਂ ਬੋਲਦਾ ਰਿਹਾ ਤੇ ਮੈਨੂੰ ਸਜ਼ਾਏ ਮੌਤ, ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ, ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ, ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ, ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ। ਚੋਟ ਕੀਤੀ ਬੜੀ ਭਾਰੀ ਮੁਨਸਫ ਤੇ, ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ। ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ। ਬੌਧ ਭਿਕਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਏ। ਕਿਧਰੇ ਧਰਮ ਦੇ ਨਾਂ ਤੇ ਮੰਦਰ ਨੂੰ ਜਲਾਇਆ ਜਾਂਦਾ ਹੈ, ਗਿਰਾਇਆ ਜਾਂਦਾ ਹੈ, ਕਿਧਰੇ ਮਸਜਿਦ ਗਿਰਾਈ ਜਾਂਦੀ ਹੈ ਧਰਮ ਦੇ ਨਾਂ ਤੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਈ।
ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ, ਖੁਦਾ ਦੇ ਨਾਂ ਤੇ, ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ, ਪਾਪ ਕਰ ਰਿਹਾ। ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ। ਚੰਦਨ ਦੀ ਵਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿੱਕਰ ਨੇ, ਛੁਪੇ ਰਹਿ ਜਾਂਦੇ ਨੇ। ਸੋਨੇ ਦਾ ਬਕਸਾ ਬਣਾ ਦਿੱਤਾ ਜਾਏ, ਭਾਵੇਂ ਜਿਤਨੇ ਪੱਥਰ ਨੇ, ਸਾਰੇ ਹੀ ਛੁਪੇ ਰਹਿ ਜਾਂਦੇ ਨੇ। ਧਰਮ ਦਾ ਨਾਂ ਲੈ ਲਓ, ਸਾਰੇ ਹੀ ਗੁਨਾਹ, ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ। ਧਰਮ ਦੇ ਨਾਂ ਤੇ ਕਤਲੋ ਗਾਰਤ, ਧਰਮ ਦੇ ਨਾਂ ਤੇ ਨਫ਼ਰਤ, ਧਰਮ ਦੇ ਨਾਂ ਤੇ ਵਿਤਕਰੇ। ਤੋ ਮੈਂ ਅਰਜ਼ ਕਰਾਂ, ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜ੍ਹੇ ਜਿਹਾਂ ਅਪਰਾਧ ਕਾਬੂ ਚ ਆਉਂਦੇ ਨੇ, ਪਾਪ ਕਾਬੂ ਚ ਨਹੀਂ ਆਉਂਦੇ, ਨਹੀਂ ਆਉਂਦੇ। ਪਾਪ ਫਿਰ ਕਿਸ ਤਰ੍ਹਾਂ ਮਿਟਣ? ਕਹਿੰਦੇ ਨੇ, ਇਹ ਜਿਹੜੀ ਪੌੜੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਇਸ ਤੋਂ ਪਹਿਲੀ ਪੌੜੀ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਪਰ ਇੱਕ ਸੋਚਣੀ ਸੀ ਭਾਰਤ ਦੇ ਵਿੱਚ ਕਿ ਮਾਘੀ ਤੇ ਪ੍ਰਯਾਗਰਾਜ ਦਾ ਇਸ਼ਨਾਨ ਕਰੋ, ਪਾਪ ਧੁਲ ਜਾਂਦੇ ਨੇ। ਸੂਰਯ ਗ੍ਰਹਿਣ, ਚੰਦਰ ਗ੍ਰਹਿਣ ਦੇ ਕੁਰੂਕਸ਼ੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ, ਪਾਪ ਧੁਲ ਜਾਂਦੇ ਨੇ, ਮਿਟ ਜਾਂਦੇ ਨੇ। ਕੁੰਭੀ ਤੇ ਹਰਿਦੁਆਰ ਤੇ ਇਸ਼ਨਾਨ ਕਰ ਲੋ ਜਾਂ ਉਜੈਨ ਨਾਸਿਕ ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ, ਪਾਪ ਧੁਲ ਜਾਂਦੇ ਨੇ। ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਧੁਲ ਜਾਂਦੇ ਨੇ, ਕਈ ਜਨਮਾਂ ਦੇ ਪਾਪ ਧੁਲ ਜਾਂਦੇ ਨੇ। ਇਹ ਧਾਰਨਾ, ਇਹ ਮਨੌਤ। ਇਸ ਦੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ, ਇਸ ਭੁਲੇਖੇ ਚ ਨਾ ਰਹਿ ਜਾਣਾ, ਜਗਤ ਵਿੱਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਥ ਦੇ ਪਾਣੀ ਵਿੱਚ ਇਹ ਸਮਰੱਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ। ਜਲ ਦੇ ਚ ਇਹ ਤੌਫੀਕ ਨਹੀਂ ਹੈ। ਪਾਣੀ ਦੇ ਵਿੱਚ ਠੀਕ ਹੈ, ਤਾਸੀਰ ਚੰਗੀ ਆ ਸਕਦੀ ਹੈ, ਉਹਦੀ ਫਿਤਰਤ ਥੋੜ੍ਹੀ ਜਿਹੀ ਬਦਲ ਸਕਦੀ ਹੈ, ਲੇਕਿਨ ਆਖ ਦਈਏ ਇਹ ਗੁਨਾਹ ਧੋ ਦੇਗਾ, ਮਹਾਰਾਜ ਨਹੀਂ ਮੰਨਦੇ। ਤੀਰਥਾਂ ਦੀ ਕੋਈ ਅਹਿਮੀਅਤ ਨਹੀਂ। ਸਾਹਿਬ ਕਹਿੰਦੇ ਨੇ ਹੈ, ਧੋਣੇ ਤੇ ਪਾਪ ਨੇ ਨਾ, ਤੇ ਪਾਪ ਤੇ ਅੰਦਰ ਨੇ, ਤਾਂ ਫਿਰ ਉਹ ਤੀਰਥ ਵੀ ਅੰਦਰ ਹੈ, ਬਾਹਰ ਨਹੀਂ ਹੈ, ਬਾਹਰ ਨਹੀਂ ਹੈ। ਅਪਰਾਧ ਬਾਹਰ ਆਉਂਦੇ ਨੇ, ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ, ਪਾਪ ਤੇ ਅੰਦਰ ਹੁੰਦੇ ਨੇ।
ਪਾਪ ਬਾਹਰ ਨਹੀਂ ਆਉਂਦੇ। ਪਾਪ, ਬੁਰਾ ਸੋਚਣਾ ਪਾਪ ਹੈ, ਬੁਰੀ ਚਿਤਵਨੀ ਪਾਪ ਹੈ, ਬੁਰੀਆਂ ਯਾਦਾਂ ਪਾਪ ਨੇ, ਇਹ ਤੇ ਅੰਦਰ ਆਉਂਦੇ ਨੇ। ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੁਲਣਗੇ? ਇਹ ਕੋਈ ਅੰਦਰ ਦੇ ਤੀਰਥ ਨਾਲ ਧੁਲਣਗੇ। ਤੋ ਅੰਤਰੀਵ ਤੀਰਥ ਕਿਹੜਾ ਹੈ? ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ, ਖੁਲਾਸਾ ਤੇ ਮੈਂ ਕੱਲ੍ਹ ਕਰਾਂਗਾ। ਥੋੜ੍ਹੇ ਜਿਹਾ ਅੱਖਰੀ ਅਰਥ ਆਪ ਸਰਵਣ ਕਰੋ। ਹਾਂਜੀ।
ਤੀਰਥ ਤਪ ਦਇਆ ਦਤ ਦਾਨ।
ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਥੋੜ੍ਹਾ ਜਿਹਾ ਦਾਨ ਦੇ ਦੇਣਾ, ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ। ਹਾਂਜੀ।
ਜੇ ਕੋ ਪਾਵੈ ਤਿਲ ਕਾ ਮਾਣ।
ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ, ਬਈ ਤੀਰਥ ਨਹਾ ਕੇ ਆਇਆ ਹੈ, ਇਹ ਤੀਰਥ ਤੋਂ ਹੋ ਕੇ ਆਇਆ ਹੈ, ਇਹ ਫਲਾਣੇ ਤੀਰਥ ਤੋਂ ਹੋ ਕੇ ਆਇਆ ਹੈ। ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ। ਕਬੀਰ ਕਹਿੰਦੇ, ਨਾਵਨ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਪੂਜਣ ਵਾਸਤੇ ਇੱਕ ਦੇਵਤਾ ਹੈ, 33 ਕਰੋੜ ਨੇ, ਤੇ ਨਹਾਉਣ ਵਾਸਤੇ ਇੱਕ ਤੀਰਥ ਹੈ, ਬਥੇਰੇ ਨੇ। ਨਾਵਣ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ। ਭਟਕ ਲੈ ਜਿਤਨਾ ਤੀਰਥਾਂ ਤੇ ਭਟਕਣਾ। ਤੀਰਥ ਤੇ ਹੈ, ਔਰ ਉਸ ਅੰਤਰੀਵ ਤੀਰਥ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ। ਇੱਕ ਥਾਂ ਤੇ ਸਾਫ਼ ਕਹਿੰਦੇ ਨੇ, ਤੀਰਥ ਨਾਵਣ ਜਾਓ, ਜ਼ਰੂਰ ਜਾਓ। ਤੀਰਥ ਤੇ ਇਸ਼ਨਾਨ ਕਰਨ ਵਾਸਤੇ ਜਾਓ, ਜ਼ਰੂਰ ਜਾਓ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ, ਦਸ ਪੁਰਬ ਸਦਾ ਦਸਾਹਰਾ, ਦਸਾਂ ਪਾਪਾਂ ਨੂੰ ਹਰਨ ਵਾਲਾ। ਕਹਿੰਦੇ ਨੇ, ਮਾਘੀ ਦਾ ਇਸ਼ਨਾਨ ਕਰੀਏ, ਕੁਰੂਕਸ਼ੇਤਰ ਤੇ ਚੰਦਰ ਗ੍ਰਹਿਣ, ਸੂਰਜ ਗ੍ਰਹਿਣ ਦੇ ਚ ਇਸ਼ਨਾਨ ਕਰੀਏ, ਕੁੰਭ ਦਾ ਇਸ਼ਨਾਨ ਕਰੀਏ, ਕੁੰਭੀ ਦਾ ਇਸ਼ਨਾਨ ਕਰੀਏ, 10 ਪਾਪ ਮਿਟ ਜਾਂਦੇ ਨੇ। ਮੈਂ ਫਿਰ ਦੁਹਰਾ ਦਿਆਂ, 10 ਪਾਪ, ਚਾਰ ਪਾਪ ਜ਼ਬਾਨ ਦੇ, ਤਿੰਨ ਪਾਪ ਮਨ ਦੇ, ਤਿੰਨ ਪਾਪ ਤਨ ਦੇ, ਇਹ ਧੁਲ ਜਾਂਦੇ ਨੇ। ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ, ਮਿੱਥਿਆ ਬੋਲੀ ਏ, ਫਿੱਕਾ ਬੋਲੀ ਏ, ਕੌੜਾ ਬੋਲੀ ਏ, ਵਿਅਰਥ ਬੋਲੀ ਏ। ਅੱਜ ਤੱਕ ਤਨ ਨੇ ਜਿਤਨੇ ਪਾਪ ਕੀਤੇ ਨੇ, ਅਪਰਾਧ ਕੀਤੇ ਨੇ, ਕਿਸੇ ਦੀ ਜਾਨ ਖੋਈ ਏ, ਕਿਸੇ ਦਾ ਮਾਲ ਖੋਇਆ ਹੈ, ਕਿਸੇ ਦੀ ਇੱਜ਼ਤ ਲੁੱਟੀ ਹੈ। ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ ਹੈ, ਕਿਸੇ ਦੀ ਜਾਨ ਬਾਰੇ, ਕਿਸੇ ਦੇ ਧਨ ਬਾਰੇ ਤੇ ਕਿਸੇ ਦੀ ਇੱਜ਼ਤ ਬਾਰੇ 10 ਪਾਪ ਨੇ। ਔਰ ਇਹ ਬਾਰ-ਬਾਰ ਰਿਪੀਟ ਹੁੰਦੇ ਨੇ, ਹਜ਼ਾਰਾਂ ਹੋ ਜਾਂਦੇ ਨੇ। ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ, ਸੂਰਯ ਗ੍ਰਹਿਣ ਤੇ, ਮਾਘੀ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ, 10 ਪੁਰਬ ਸਦਾ ਦਸਾਹਰਾ, ਉਹਨਾਂ 10 ਪੁਰਬਾਂ ਤੇ ਇਸ਼ਨਾਨ ਕੀਤਾ ਜਾਏ, 10 ਪਾਪ ਹਰਨ ਹੋ ਜਾਂਦੇ ਨੇ, ਮਿਟ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ, ਨਹੀਂ ਆਉਂਦੇ। ਤੀਰਥਾਂ ਤੇ ਇਸ਼ਨਾਨ ਕਰਦਿਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ, ਵਿਅਰਥ ਬੋਲੀ ਜਾਂਦੇ ਹੁੰਦੇ ਨੇ, ਕੌੜਾ ਬੋਲੀ ਜਾਂਦੇ ਹੁੰਦੇ ਨੇ, ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ। ਤੀਰਥਾਂ ਤੇ ਵੀ ਚੋਰੀ ਹੁੰਦੀ ਹੈ, ਤੀਰਥਾਂ ਤੇ ਵੀ ਹੱਤਿਆ ਹੋ ਜਾਂਦੀ ਹੈ, ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। 10 ਪੁਰਬ ਸਦਾ ਦਸਾਹਰਾ, ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ 10 ਪਾਪਾਂ ਦਾ ਹਰਨ ਕਰ ਦਿੰਦਾ ਹੈ, ਮਿਟਾ ਦਿੰਦਾ ਹੈ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ। ਇਹ ਜੋ ਤੀਰਥਾਂ ਤੇ ਪੁਰਬਾਂ ਤੇ ਇਸ਼ਨਾਨ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ, ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਾ ਹੈ ਤਾਂ ਤਿਲ ਜਿਤਨਾ ਮਾਣ, ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ, ਇਸ਼ਨਾਨ ਕਰਕੇ ਆਇਆ ਹੈ। ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ, ਧਾਰਮਿਕ ਬੰਦਾ ਹੈ।
ਤੇ ਵੀਰ ਜੀ, ਅੱਜ ਦੀ ਕਥਾ ਬਹੁਤ ਹੀ ਵਧੀਆ ਸੀ। ਇਹਦੇ ਵਿੱਚ ਦੱਸਿਆ ਗਿਆ ਹੈ ਕਿ ਦੇਖੋ, ਜੇਹੜੇ ਅੱਲਾ ਦੇ ਨੇਕ ਬੰਦੇ ਹੁੰਦੇ ਨਾ, ਉਹਨਾਂ ਨੂੰ ਇਸ ਦੁਨੀਆਦਾਰੀ ਨਾਲ ਕੋਈ ਲਗਾਓ ਨਹੀਂ ਹੁੰਦਾ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਉਹ ਹਰ ਵੇਲੇ ਰੱਬ ਸੋਹਣੇ ਦੇ ਜ਼ਿਕਰ 'ਚ ਮਸ਼ਗੂਲ ਰਹਿੰਦੇ ਐ। ਉਹਨਾਂ ਦਾ ਮਕਸਦ ਇਨਸਾਨੀਅਤ ਦਾ ਭਲਾ ਕਰਨਾ।
ਬਿਲਕੁਲ।
ਉਹਨਾਂ ਨੂੰ ਇਸ ਚੀਜ਼ ਦੇ ਨਾਲ ਨਹੀਂ ਕਿ ਕਿਹੜੀ ਜਗ੍ਹਾ ਤੇ ਬਹਿ ਕੇ ਕਰਨ ਦੇ ਅੱਲਾ ਦਾ ਜ਼ਿਕਰ ਜਾਂ ਕਿਹੜੀ ਜਗ੍ਹਾ ਤੇ ਉਹ ਅੱਲਾ ਦੀ ਲੋਕਾਂ ਦੀ ਭਲਾਈ ਕਰਨ ਦੇ ਆ। ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਇਨਸਾਨੀਅਤ ਦਾ ਭਲਾ ਤੇ ਰੱਬ ਸੋਹਣੇ ਦੀ ਯਾਦ 'ਚ ਮਸ਼ਗੂਲ ਰਹਿਣਾ, ਜ਼ਿਕਰ ਕਰਦੇ ਰਹਿਣਾ।
ਬਿਲਕੁਲ।
ਜਗ੍ਹਾ ਭਾਵੇਂ ਕੋਈ ਵੀ ਹੋਵੇ। ਤੁਸੀਂ ਦੇਖ ਲਓ ਕਿ ਜਿਸ ਤਰ੍ਹਾਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਆ ਭਗਤ ਕਬੀਰ ਜੀ ਦੇ ਬਾਰੇ ਕਿ ਕਿਸ ਤਰ੍ਹਾਂ ਉਹਨਾਂ ਦੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਇਲਾਕੇ ਚੋਂ ਕੱਢ ਕੇ ਮਗਹਰ ਭੇਜ ਦਿੱਤਾ। ਤੇ ਮਗਹਰ ਦੇ ਬਾਰੇ ਇਹ ਮਸ਼ਹੂਰ ਹੈ ਕਿ ਉਹ ਜਗ੍ਹਾ, ਉੱਥੇ ਜਿਹੜਾ ਕੋਈ ਮਰਦਾ, ਉਹ ਖੋਤੇ ਦੀ ਜੂਨ 'ਚ ਮਰਦਾ। ਲੇਕਿਨ ਤੁਹਾਨੂੰ ਪਤਾ ਹੈ ਕਿ ਜਿਹੜੇ ਅੱਲਾ ਵਾਲੇ, ਮੈਂ ਤੁਹਾਨੂੰ ਦੱਸਿਆ ਨਾ ਕਿ ਉਹਨਾਂ ਨੂੰ ਇਸ ਚੀਜ਼ ਨਾਲ ਨਹੀਂ ਹੁੰਦਾ ਕਿ ਜਗ੍ਹਾ ਕਿਹੜੀ ਹੈ।
ਬਿਲਕੁਲ।
ਨਾਲੇ ਵੀਰ ਜੀ, ਜਗ੍ਹਾ ਦੇ ਨਾਲ ਕੋਈ ਨਹੀਂ ਹੁੰਦਾ ਕਿ ਜਗ੍ਹਾ ਜਿਹੜਾ ਉੱਥੇ ਮਰੇਗਾ ਤੇ ਉਹ ਇੰਜ ਨਹੀਂ, ਇਹ ਤੁਹਾਡੇ ਕਿਰਦਾਰ ਨੇ ਕਰਨਾ ਸਾਰਾ ਕੁਝ। ਅਗਰ ਤੇ ਕਿਰਦਾਰ ਚੰਗਾ, ਤੁਸੀਂ ਅੱਲਾ ਦੇ ਨੇਕ ਬੰਦੇ ਹੋ, ਤੁਹਾਡੇ ਅੰਦਰ ਰਹਿਮ ਦਿਲੀ ਹੈ, ਬਿਲਕੁਲ, ਤੇ ਫੇਰ ਤਹਾਡਾ ਬੇੜਾ ਪਾਰ ਹੈ। ਬਿਲਕੁਲ। ਜਗ੍ਹਾ ਨਾਲ ਕੋਈ ਮਾਇਨੇ ਨਹੀਂ ਰੱਖਦੀ। ਤੇ ਜੇ ਤੁਸੀਂ ਬਦ ਕਿਰਦਾਰ ਹੋ ਤੇ ਭਾਵੇਂ ਤੁਸੀਂ ਮਸਜਿਦ ਦੇ ਅੰਦਰ ਵੀ یا ਗੁਰਦੁਆਰੇ ਦੇ ਅੰਦਰ ਵੀ ਮਰਦੇ ਹੋ, ਫੇਰ ਵੀ ਤੁਸੀਂ ਸਮਝ ਲਓ ਕਿ ਤੁਹਾਡਾ ਐਂਡ ਤੇ ਜਿਹੜਾ ਬੁਰਾ ਹੀ ਆ ਹਿਸਾਬ ਹੋਣਾ, ਕਿਉਂਕਿ ਤੁਸੀਂ ਦੁਨੀਆ ਉੱਤੇ ਲੋਕਾਂ ਨੂੰ ਤੰਗ ਹੀ ਕੀਤਾ, ਲੋਕਾਂ ਨੂੰ ਤੁਸੀਂ ਹਰ ਵੇਲੇ ਪਰੇਸ਼ਾਨੀ ਦਾ ਸਬੱਬ ਹੀ ਬਣੇ ਹੋ। ਬਿਲਕੁਲ। ਤੇ ਇਸ ਕਰ ਕੇ ਜਗ੍ਹਾ ਮਾਇਨੇ ਨਹੀਂ ਰੱਖਦੀ ਵੀਰ ਜੀ।
ਬਿਲਕੁਲ ਵੀਰ ਜੀ, ਦੇਖੋ ਤੁਸੀਂ اک ਚੀਜ਼ جیہڑی ہے ਬੜੀ ਸੋਚਣ ਵਾਲੀ ਹੈ ਕਿ جیہڑے ایہہ قصے ਕਹਾਣੀਆਂ ਹੁੰਦੀਆਂ ਨਾ, ਇਹਨਾਂ ਦੇ ਵਿੱਚ ਵੀਰ ਜੀ ਹਕੀਕਤ ਨਾਲ ਕੋਈ ਗੱਲਬਾਤ ਨਹੀਂ ਹੁੰਦੀ। ایہہ ਸਿਰਫ اک ਖਿਆਲੀ ਪਲਾਓ ਜਾਂ ਲੋਕਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ। ਇਨਸਾਨ ਨੂੰ ਵੀਰ ਜੀ ਦੇਖੋ, ਜਿਹੜੇ ਆਲਮ ਦੀਨ ਹੁੰਦੇ ਆ, ਉਹਨਾਂ ਨੂੰ ਸੁਣਨਾ ਚਾਹੀਦਾ, ਉਹਨਾਂ ਦੇ ਉੱਤੇ ਅਮਲ ਕਰਨਾ ਚਾਹੀਦਾ ਵਾ। ਅੱਲਾ ਸੋਹਣੇ ਦੀ ਜ਼ਾਤ ਨੇ
ਬਿਲਕੁਲ, ਚੰਗੇ ਪ੍ਰਚਾਰਕ ਨੇ, ਬਿਲਕੁਲ। ਚੰਗੇ ਗਿਆਨੀ, ਉਹਨਾਂ ਦੀ ਗੱਲਾਂ ਸੁਣਨੀਆਂ ਚਾਹੀਦੀਆਂ, ਉਹਨਾਂ ਤੇ ਅਮਲ ਕਰਨਾ
ਅਮਲ ਕਰਨਾ ਚਾਹੀਦਾ। ਦੇਖੋ, ਅੱਲਾ ਸੋਹਣੇ ਦੀ ਜ਼ਾਤ ਨੇ ਵੀਰ ਜੀ ਇਨਸਾਨ ਨੂੰ ਪੈਦਾ ਕੀਤਾ ਵਾ, ਉਹਦੇ ਦੁਨੀਆ ਦੇ ਆਉਣ ਦਾ ਮਕਸਦ ਹੈ, ਠੀਕ ਹੈ, ਨਾ ਕਿ ਤੁਸੀਂ ਕਹੋ ਕਿ ਯਾਰ ਇਹ ਫਲਾਨੀ ਜਗ੍ਹਾ ਤੇ ਮਰੇਗਾ ਤੇ ਇਹ ਇੰਜ ਦੇ ਰੂਪ 'ਚ ਉੱਠੇਗਾ ਜਾਂ ਇੰਜ ਦਾ ਹੋ ਜਾਏਗਾ। ਨਹੀਂ, ਇਹਦੇ 'ਚ ਕੋਈ ਹਕੀਕਤ ਨਹੀਂ ਹੈਗੀ ਵੀਰ ਜੀ। ਤੁਸੀਂ ਦੁਨੀਆ ਦੇ ਉੱਤੇ ਜਿਸ ਵੇਲੇ ਚੰਗੇ ਕੰਮ ਕਰੋਗੇ ਤੇ ਵੀਰ ਜੀ ਫਿਰ ਆਖਰਤ ਦੀ ਤੁਹਾਡੀ ਉਹ ਚੰਗੀ ਬਣੇਗੀ। ਇਹ ਚੀਜ਼ਾਂ ਵਾ, ایہہ ਇਨਸਾਨ ਦਾ ਅਕੀਦਾ ਵਾ, ایہہ ਸਾਡਾ ਮੁਸਲਮਾਨ ਹੈ ਅਸੀਂ, ਇਹ ਸਾਡਾ ਵੀ ਅਕੀਦਾ ਵਾ ਕਿ ਜਿਸ ਵੇਲੇ ਦੁਨੀਆ ਤੇ ਭਲਾਈ ਕਰਾਂਗੇ ਵੀਰ ਜੀ ਤੇ ਆਖਰਤ ਤੇ ਵੀ ਸਾਡੇ ਨਾਲ ਭਲਾਈ ਹੋਵੇਗੀ। ਤੇ ਰਹੀ ਗੱਲ ਵੀਰ ਜੀ, ਦੇਖੋ ਅਗਰ ਇਨਸਾਨ ਦੇ ਨਾਲ ਅਸੀਂ ਇਨਸਾਨ ਦੂਸਰੇ ਇਨਸਾਨ ਨਾਲ ਜ਼ਿਆਦਤੀ ਕਰਾਂਗੇ ਤੇ ਉਹਦਾ ਵੀਰ ਜੀ ਹਿਸਾਬ ਕਿਤਾਬ ਸਾਨੂੰ ਦੇਣਾ ਪੈਣਾ ਵਾ। ایہہ ਅਸੀਂ ਮੁਸਲਮਾਨ ਹੈ, ਸਾਡਾ ایہہ ਅਕੀਦਾ ਵਾ ਕਿ ਜੇ ਕਿਸੇ ਨਾਲ ਜ਼ਿਆਦਤੀ ਕਰਾਂਗੇ ਤੇ ਉਹਦਾ سانوں اوہدا جیہڑا زیادتی دا جیہڑا وی بدلہ وا، اوہ سانوں آخرت ਤੇ چکاؤنا پینا۔ ਦੇਖੋ ਅੱਲਾ ਸੋਹਣੇ ਦੀ ਜ਼ਾਤ ਹੈ، اوہ ساڈے معاف کردے آ اپنی ذات، حقوق اللہ اپنے معاف کردے، ਲੇਕਿਨ ਹਕੂਕ العباد ਵੀਰ ਜੀ اوہ ਸਾਨੂੰ ਚੁਕਾਉਣੇ ਹੀ ਪੈਣੇ۔ ਇਸ ਕਰਕੇ ਇਹਨਾਂ ਝੂਠਿਆਂ ਵਾਕਿਆਤ ਦੇ ਵਿੱਚ ਨਹੀਂ ਸਾਨੂੰ ਪੈਣਾ ਚਾਹੀਦਾ, ਆਪਣੇ ਅਮਾਲ ਠੀਕ ਕਰਨੇ ਚਾਹੀਦੇ ਆ। ਇਸ ਤਰ੍ਹਾਂ ਦੇ ਜਿਹੜੇ ਸਾਡੇ ਆਲਮ ਦੀਨ ਹੈ, ਉਹਨਾਂ ਨੂੰ ਮੰਨਣਾ ਚਾਹੀਦਾ, ਉਹਨਾਂ ਦੇ ਪੈਰਵੀ ਕਰਨੀ ਚਾਹੀਦੀ, ਜਿਹੜੀਆਂ ਨੇਕ ਗੱਲਾਂ ਦਿੰਦੇ ਉਹ ਸਾਨੂੰ ਲੈਣੀਆਂ ਚਾਹੀਦੀਆਂ।
ਬਿਲਕੁਲ ਵੀਰ ਜੀ, ਤੇ ਬਾਕੀ ਵੀਰੋ ਤੁਸੀਂ ਦੇਖੋ ਕਿ ਤੁਹਾਨੂੰ ਜਿਹੜੀ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੀ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ।
ਰੱਬ ਰਾਖਾ।